ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Jaspreet Punjabi boutique ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਕਲੀਆਂ ਵਾਲੀ ਵੀਡੀਓ। ਇਹ ਆਪਣਾ ਵਰਕ ਵਾਲਾ ਕਮੀਜ਼ ਹੈ ਜੀ, ਤੇ ਇਹਦੇ ਵਿੱਚ ਪਾਉਣੀਆਂ ਆਪਾਂ ਕਲੀਆਂ। ਉਹ ਤੁਹਾਨੂੰ ਦੱਸਦੇ ਹਾਂ ਵਰਕ ਵਾਲੇ ਸੂਟ ਵਿੱਚ ਕਲੀਆਂ ਕਿਸ ਤਰ੍ਹਾਂ ਪਾਈਆਂ ਜਾਂਦੀਆਂ। ਇਹ ਆਪਣਾ ਘੇਰਾ ਹੈਗਾ ਜੀ ਤੇਈ ਇੰਚ, ਤੇਈ ਇੰਚ ਤਾਂ ਆਪਾਂ ਨੂੰ ਘੇਰਾ ਚਾਹੀਦਾ ਹੀ ਆ। ਜੇ ਇਹਦੇ ਵਿੱਚ ਕਲੀਆਂ ਪਾਵਾਂਗੇ ਤਾਂ ਕਢਾਈ ਇਕੱਠੀ ਹੋਊਗੀ। ਹੁਣ ਆਪਾਂ ਕੀ ਕਰਨਾ, ਇਹਨੂੰ ਲਾਹ ਲਾਂਗੇ, ਆਪਣੀ ਕਢਾਈ ਲਾਹ ਲਾਂਗੇ, ਇਸ ਤਰ੍ਹਾਂ ਇੱਥੋਂ ਲਾਹ ਲਾਂਗੇ। ਇਹ ਆਪਾਂ ਆਹ ਆਪਾਂ ਕਢਾਈ ਲਾਹ ਲਈ, ਲਾਹ ਕੇ ਇਹਨੂੰ ਸਾਈਡ ਤੇ ਕਰਦੇ ਹਾਂ। ਹੁਣ ਇਹਦੇ ਵਿੱਚ ਲਾਉਣੇ ਆ ਕਲੀਆਂ ਦੇ ਨਿਸ਼ਾਨ। ਇਸ ਤਰ੍ਹਾਂ ਇਹਦਾ ਸੈਂਟਰ ਕਰ ਲਾਂਗੇ ਡਬਲ ਫੋਲਡ ਕਰਕੇ ਇਹਨੂੰ। ਐਵੇਂ ਹੁਣ ਹੁਣ ਡਬਲ ਫੋਲਡ ਕਰ ਲਿਆ ਆਪਾਂ ਇਹਨੂੰ। ਕਾਟਾ ਨਹੀਂ ਪਾਉਂਦੇ ਆਪਾਂ ਇਹਦੇ 'ਚ, ਕਾਟਾਂ ਬਾਅਦ 'ਚ ਪਾਉਣੇ ਹੁੰਦੇ ਆ ਕਲੀਆਂ ਪਾ ਕੇ, ਤਾਂ ਕਿ ਆਪਣੀਆਂ ਕਾਟ ਖਰਾਬ ਨਾ ਹੋਵੇ। ਕਈ ਵਾਰੀ ਕਾਟ ਆਪਾਂ ਪਹਿਲਾਂ ਪਾ ਲਈਏ, ਕਲੀਆਂ ਬਾਅਦ 'ਚ ਪਾਉਣੀ ਆ, ਜਦੋਂ ਕਲੀਆਂ ਕੱਪੜਾ ਵੱਧ ਘੱਟ ਆ ਸਕਦਾ ਕਲੀਆਂ ਦੇ ਵਿੱਚ। ਤੇ ਜੇ ਆਪਾਂ ਐ ਪਹਿਲਾਂ ਕਲੀਆਂ ਪਾ ਕੇ ਕਮੀਜ਼ ਦੀ ਕਟਾਈ ਕਰਾਂਗੇ ਤੇ ਫਿਰ ਆਪਣੀਆਂ ਕਲੀਆਂ ਬਿਲਕੁਲ ਸਹੀ ਆਉਣਗੀਆਂ, ਨਾਲ ਤਾਂ ਨਾਲੇ ਆਪਣੀ ਕਾਟ ਨਹੀਂ ਖਰਾਬ ਹੁੰਦੀ। ਠੀਕ ਹੈ ਜੀ। ਇਸ ਤਰ੍ਹਾਂ ਸੈਂਟਰ 'ਚ ਨਿਸ਼ਾਨ ਲਾ ਲਾਂਗੇ ਸਾਰਿਆਂ 'ਚ, ਪ੍ਰੈਸ ਨਾਲ ਕਰੀਜ਼ ਬਣਾ ਲਾਂਗੇ ਆਪਾਂ। ਆਹ ਆਪਣੀ ਸੈਂਟਰ ਵਾਲੀ ਵਿਚਾਲੜੀ ਕਰੀਜ਼ ਇਹ ਬਣ ਗਈ। ਹੁਣ ਇਹਨੂੰ ਇਸ ਤਰ੍ਹਾਂ ਕੱਪੜੇ ਨੂੰ ਇਹਦੇ ਉੱਪਰ ਫੋਲਡ ਕਰ ਲਾਂਗੇ। ਉਹ ਤੁਹਾਡੀ ਮਰਜ਼ੀ ਹੈ, ਤੁਸੀਂ ਜਿੰਨਾ ਮਰਜ਼ੀ ਵਿਚਾਲੇ ਸਪੇਸ ਛੱਡ ਸਕਦੇ ਹੋ। ਮੈਂ ਪਲੋਈਆਂ ਵੀ ਪਾਉਣੀਆਂ ਹੁੰਦੀਆਂ ਕਮੀਜ਼ ਦੇ ਵਿੱਚ, ਜੇ ਨਾ ਪਲੋਈਆਂ ਪਾਉਣੀਆਂ ਹੋਣ ਤਾਂ ਫਿਰ ਤਾਂ ਆਪਾਂ ਜਿੰਨਾ ਮਰਜ਼ੀ ਵਿਚਾਲੇ ਸੰਨ ਛੱਡ ਦਈਏ, ਤੇ ਉਹ ਪਲੋਈਆਂ ਦੇ ਹਿਸਾਬ ਨਾਲ ਹੀ ਛੱਡਾਂਗੇ। ਸਾਈਡਾਂ ਤੇ ਪਲੋਈਆਂ ਹੋਣਗੀਆਂ, ਵਿਚਾਲੇ ਆਪਣੀਆਂ ਕਲੀਆਂ ਹੋਣਗੀਆਂ। ਇਹ ਆਪਾਂ ਸਾਢੇ ਚਾਰ ਤਾਂ ਡਬਲ ਫੋਲਡ ਕਰਾਂਗੇ ਇਸ ਤਰ੍ਹਾਂ, ਇੱਥੋਂ ਸਾਢੇ ਚਾਰ ਤੇ।
ਇਸ ਤਰ੍ਹਾਂ ਸਾਢੇ ਚਾਰ ਤੇ ਸਾਰੇ 'ਚ ਨਿਸ਼ਾਨ ਲਾ ਲਾਂਗੇ। ਇਹ ਆਪਣੇ ਨਿਸ਼ਾਨ ਸਾਢੇ ਚਾਰ ਤੇ ਹੈ ਸਾਰਾ। ਆਪਾਂ ਪ੍ਰੈਸ ਨਾਲ ਹੀ ਕਰੀਜ ਬਣਾ ਲੈਂਦੇ ਹੁੰਦੇ ਹਾਂ, ਨਿਸ਼ਾਨ ਨਹੀਂ ਲਾਉਂਦੇ। ਜੇ ਆਪਾਂ ਨਿਸ਼ਾਨ ਲਾਵਾਂਗੇ, ਸਿੱਧੇ ਪਾਸੇ ਨਿਸ਼ਾਨ ਹੋਣਗੇ, ਕਈ ਵਾਰੀ ਆਪਣੇ ਕਮੀਜ਼ ਤੋਂ ਨਿਸ਼ਾਨ ਨਹੀਂ ਲਹਿੰਦੇ। ਨਾਲੇ ਪ੍ਰੈਸ ਨਾਲ ਆਪਣਾ ਸੌਖੀ ਕਰੀਜ ਸਿੱਧੀ ਬਣ ਜਾਂਦੀ ਹੈ। ਨਿਸ਼ਾਨ ਆਪਾਂ ਲਾਵਾਂਗੇ ਤਾਂ ਜੇ ਟਾਈਮ ਜ਼ਿਆਦਾ ਲੱਗਦਾ, ਕਿਤੇ ਵੱਧ ਵੀ ਹੋ ਸਕਦੇ ਆ, ਕਿਤੇ ਘੱਟ ਵੀ ਹੋ ਸਕਦੇ ਆ। ਇਸ ਤਰ੍ਹਾਂ ਲੱਗ ਗਿਆ ਨਿਸ਼ਾਨ, ਇੱਕ ਤਾਂ ਇੱਕ ਕਲੀ ਦਾ ਹੋ ਗਿਆ, ਆਹ ਸੈਂਟਰ ਵਾਲਾ ਹੋ ਗਿਆ। ਹੁਣ ਕੀ ਕਰਨਾ ਆਪਾਂ ਇਹਨੂੰ ਇਸ ਤਰ੍ਹਾਂ ਐਵੇਂ ਸਿੱਧਾ ਕਰਨਾ। ਜਿਹੜੀ ਆਹ ਵਾਲੀ ਕਲੀ ਦਾ ਆਪਣਾ ਨਿਸ਼ਾਨ ਹੈ, ਪੁੱਠੀ ਕਰੀਜ ਆ ਗਈ, ਆਹ ਆਪਣੀ ਇੱਕ ਸਿੱਧੀ ਆ ਗਈ। ਇਹਨੂੰ ਇਸ ਤਰ੍ਹਾਂ ਮੋੜ ਕੇ ਇਹਦੇ ਵਿੱਚੋਂ ਕੱਢ ਲਾਂਗੇ ਆਪਾਂ, ਐਵੇਂ ਸਿੱਧਾ ਕਰ ਦਾਂਗੇ। ਹੁਣ ਆਪਾਂ ਇਹਨੂੰ ਸਿੱਧਾ ਕਰ ਲਾਂਗੇ, ਸਿੱਧਾ ਕਰਕੇ ਤੁਹਾਨੂੰ ਦਿਖਾਉਣੇ ਆ। ਆਹ ਦੇਖੋ, ਇਸ ਤਰ੍ਹਾਂ ਆਪਣੇ ਕਲੀਆਂ ਦੇ ਨਿਸ਼ਾਨ ਆ ਗਏ। ਆਹ ਕਲੀ ਦਾ ਨਿਸ਼ਾਨ ਹੋ ਗਿਆ, ਆਹ ਸੈਂਟਰ ਵਾਲਾ ਨਿਸ਼ਾਨ ਹੋ ਗਿਆ। ਇਹ ਜਦੋਂ ਆਪਾਂ ਕਟਿੰਗ ਕਰਾਂਗੇ ਉਦੋਂ ਵਿਚਾਲੇ ਆ ਜਾਊਗਾ। ਇੱਕ ਕਲੀ ਦਾ ਨਿਸ਼ਾਨ ਆਪਣਾ ਆਹ ਹੋ ਗਿਆ। ਇਹ ਹੋ ਗਿਆ ਆਪਣਾ ਸਾਰਾ ਨੌਂ ਇੰਚ। ਨੌਂ ਇੰਚ ਹੀ ਸਾਨੂੰ ਛੱਡਦੇ ਹੁੰਦੇ ਆ। ਇੱਥੇ ਪਲੋਈਆਂ ਪੈ ਜਾਣਗੀਆਂ ਇੱਧਰ ਸਾਈਡ ਤੇ, ਅੰਦਰਲੀ ਸਾਈਡ ਤੇ, ਕਲੀਆਂ ਆਪਣੀਆਂ ਬਾਹਰਲੀ ਸਾਈਡ ਤੇ ਆ ਜਾਣਗੀਆਂ। ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਪਾ ਕੇ ਵੀ ਦੱਸਾਂਗੇ ਕਿਸ ਤਰ੍ਹਾਂ ਪੈਂਦੀਆਂ ਕਲੀਆਂ ਇਹਦੇ 'ਚ, ਤੇ ਬਾਅਦ ਕਲੀਆਂ ਪਾ ਕੇ ਬਾਅਦ ਚ ਕਟਿੰਗ ਕਰਾਂਗੇ ਇਹਦੀ, ਪਹਿਲਾਂ ਕਟਿੰਗ ਨਹੀਂ ਕਰਦੇ ਹੁੰਦੇ ਆਪਾਂ। ਠੀਕ ਹੈ ਜੀ। ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਵੀਡੀਓ ਦੇਖਣ ਲਈ।